ਜਗਬਾਣੀ ਤੁਸੀਂ ਦੇਖ ਰਹੇ ਹੋ। ਅੱਜ ਦੀ ਸਵੇਰ ਜਿਹੜੀ ਹੈ ਉਹ ਐਂਟਰਟੇਨਮੈਂਟ ਇੰਡਸਟਰੀ ਲਈ ਜਿੱਥੇ ਬਹੁਤ ਵੱਡਾ ਧੱਕਾ ਆ, ਉੱਥੇ ਹੀ ਹਰ ਉਸ ਕਲਾ ਦੇ ਚਾਹਣ ਵਾਲੇ ਲਈ ਇਹ ਬਹੁਤ ਵੱਡਾ ਧੱਕਾ ਹੈ। Jaswinder Bhalla ਉਹਨਾਂ ਦਾ ਸਡਨ ਡਿਮਾਈਸ, ਉਹਨਾਂ ਦਾ ਨਾਲ ਉਹਨਾਂ ਦਾ ਸਾਥੀ ਜਿਹੜਾ 48 ਸਾਲ ਤੋਂ ਬਾਅਦ ਤੁਸੀਂ ਛਣਕਾਟਾ ਦੇਖਿਆ ਹੋਵੇਗਾ, ਤਾਂ ਮੁਕੰਦ ਸ਼ਰਮਾ ਇੱਕ ਇਦਾਂ ਦਾ ਨਾਮ ਜਿਹੜਾ ਸ਼ਾਇਦ ਕਦੇ ਨਾ ਭੁੱਲਿਆ ਜਾਵੇ। ਇੱਕ ਜਦੋਂ ਤੁਸੀਂ, ਕਿਉਂਕਿ ਪਰਿਵਾਰ ਤੋਂ ਵੀ ਵੱਧ ਹੀ ਇੱਕ ਤੁਹਾਡਾ ਜਿਹੜਾ ਰਿਸ਼ਤਾ ਉਹਨਾਂ ਦੇ ਨਾਲ, ਇਹ ਕਿਵੇਂ ਹੋਇਆ, ਕਿਸ ਤਰੀਕੇ ਹੋਇਆ, ਕਦੋਂ ਸਵੇਰੇ ਜਿਹੜਾ ਤੁਹਾਨੂੰ ਵੀ ਪਤਾ ਲੱਗਦਾ ਹੈ?
ਇਹ ਜੀ ਪਰਸੋਂ ਸ਼ਾਮ ਨੂੰ ਭੱਲਾ ਜੀ ਨੂੰ ਖਾਣਾ ਖਾਣ ਤੋਂ ਬਾਅਦ ਬੀਪੀ ਹਾਈ ਹੋ ਗਿਆ ਤੇ ਵੋਮਟਿੰਗ ਆਈ ਤੇ ਬੇਹੋਸ਼ ਹੋ ਗਏ। ਮੈਂ ਹੈਦਰਾਬਾਦ ਸੀ, ਮੇਰੇ ਵਾਈਫ ਦਾ ਫੋਨ ਆਇਆ ਕਿ ਜਸਵਿੰਦਰ ਨੂੰ ਅਸੀਂ ਫੋਰਟਿਸ ਹਸਪੀਟਲ ਦਾਖਲ ਕਰਾ ਕੇ ਆਏ ਹਾਂ ਤੇ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਈ ਬੜੀ ਸਵੀਅਰ। ਡਾਕਟਰ ਨੇ ਸੀਟੀ ਸਕੈਨ ਕੀਤਾ, ਉਹਦੇ 'ਚ ਦੇਖਿਆ ਵੀ ਬਹੁਤ ਜ਼ਿਆਦਾ ਬਲੱਡ ਬ੍ਰੇਨ 'ਚ ਵਹਿ ਚੁੱਕਾ ਸੀਗਾ ਤੇ ਉਹ ਬ੍ਰੇਨ ਹੈਮਰੇਜ ਟਾਈਪ ਸੀਗਾ ਤੇ ਡਾਕਟਰ ਕਹਿਣ ਲੱਗੇ ਵੀ ਆਪਰੇਸ਼ਨ ਨਹੀਂ ਕਰ ਸਕਦੇ ਕਿਉਂਕਿ ਬਲੱਡ ਬਹੁਤ ਜ਼ਿਆਦਾ ਹੈਗਾ। ਫਿਰ ਅਸੀਂ ਸੈਕਿੰਡ ਓਪੀਨੀਅਨ ਲਿਆ ਪੀਜੀ ਹਸਪੀਟਲ ਤੋਂ। ਪੀਜੀ ਵਾਲੇ ਵੀ ਕਹਿਣ ਲੱਗੇ ਵੀ ਇਹ ਬਹੁਤ ਸਵੀਅਰ ਅਟੈਕ ਆ ਤੇ ਇੱਥੇ ਸਰਜਰੀ ਨਹੀਂ ਹੋ ਪਾਉਣੀ, ਤੇ ਅੱਜ ਸਵੇਰੇ 4 ਵਜੇ ਉਹ ਸਾਨੂੰ ਛੱਡ ਕੇ ਚਲੇ ਗਏ।
ਅੱਛਾ, ਜਦੋਂ ਅਸੀਂ ਪਹਿਲਾਂ ਗੱਲ ਕਰਦੇ ਹੁੰਦੇ ਸੀ, ਪਿਛਲੇ 2 ਸਾਲਾਂ ਤੋਂ ਜਿਹੜੇ ਘੱਟ ਐਕਟਿਵ ਨਜ਼ਰ ਆਉਂਦੇ ਹੁੰਦੇ ਸੀਗੇ ਤੇ ਕਹਿਣਾ ਸ਼ੂਗਰ ਹੈ ਜੀ ਤੇ ਉਹਦੇ ਨਾਲ ਥੋੜਾ ਹਾਰਟ ਦਾ ਇਸ਼ੂ ਹੈ, ਇਹ ਉਸੇ ਤੋਂ ਹੀ ਵੱਧਦਾ ਗਿਆ, ਕਿਵੇਂ ਹੋਇਆ?
ਹਾਂ, ਬੇਸਿਕਲੀ ਉਹਨਾਂ ਨੂੰ ਨਵੰਬਰ 2023 ਵਿੱਚ ਪਹਿਲੀ ਵਾਰੀ ਅਟੈਕ ਹੋਇਆ ਸੀਗਾ ਤੇ ਅਸੀਂ ਉਹਨੂੰ ਕਾਫੀ ਕਿਉਰ ਕਰ ਲਿਆ। ਫਿਰ ਹਾਰਟ ਦਾ ਵੀ ਇਸ਼ੂ ਆਇਆ, ਬਾਈਪਾਸ ਕਰਾ ਲਿਆ। ਫਿਰ ਤੀਸਰਾ ਅਟੈਕ ਉਹਨਾਂ ਨੂੰ ਗਾਲ ਬਲੈਡਰ ਦਾ ਹੋਇਆ, ਉਹ ਵੀ ਅਸੀਂ ਕਾਫੀ ਹੁਣ ਖਾਣਾ ਖਾਣ ਲੱਗ ਪਏ ਸੀਗੇ, ਤੁਰਨ ਫਿਰਨ ਲੱਗ ਪਏ ਸੀਗੇ। ਹੁਣ ਅਸੀਂ ਹੋਪਫੁਲ ਹੋ ਗਏ ਸੀ ਵੀ ਕਾਇਮ ਹੋ ਰਿਹਾ, ਬਟ ਜਿਹੜਾ ਆਹ ਅਟੈਕ ਆ ਇਹ ਸਾਡੇ ਵਾਸਤੇ ਬਹੁਤ ਘਾਤਕ ਸਾਬਤ ਹੋਇਆ।
ਜੀ। ਅੱਛਾ, ਜਿਹੜੀ ਫੋਟੋਜ਼ ਇੱਕ ਰਿਲੀਜ਼ ਹੋ ਰਹੀ ਹੈ ਹੁਣ ਸੋਸ਼ਲ ਮੀਡੀਆ ਦੇ ਉੱਤੇ, ਉਹ ਤੋਂ ਵੀਕ ਵੀ ਬੜੇ ਨਜ਼ਰ ਆ ਰਹੇ ਆ, ਕੀ ਇੱਦਾਂ ਹੀ ਵੀਕ ਸੀਗੇ?
ਗਾਲ ਬਲੈਡਰ ਜਿਹੜਾ ਸੀ ਉਹਨਾਂ ਦੀ ਕਰਕੇ ਕੁਛ ਖਾ ਨਹੀਂ ਪਾ ਰਹੇ ਸੀ ਉਹ, ਤੇ ਜਦੋਂ ਨਹੀਂ ਖਾਂਦੇ 6 ਮਹੀਨੇ ਲਗਾਤਾਰ ਵੀਕਨੈਸ ਆਈ ਜਾਂਦੀ ਹੈ, ਤੇ ਇਸ ਕਰਕੇ ਉਹ ਕਮਜ਼ੋਰ ਹੋ ਗਏ ਸੀ, ਪਰ ਹੁਣ ਖਾਣ ਲੱਗ ਪਏ ਸੀ, ਹੁਣ ਰਿਕਵਰ ਹੋਣ ਲੱਗ ਪਏ ਸੀ।
ਅੱਛਾ ਸ਼ਰਮਾ ਜੀ, ਤੁਹਾਡਾ ਬੜਾ ਲੰਮਾ ਸਫ਼ਰ ਹੈ, ਮੈਨੂੰ ਯਾਦ ਹੈ ਵੀ ਉਦੋਂ ਛਣਕਾਟਾ ਜਦੋਂ ਆਉਂਦਾ ਆ ਤੁਸੀਂ ਨਾਲ ਨਾਲ ਚੱਲਦੇ ਹੋ, ਫਿਰ ਤੁਸੀਂ ਕੁਲੀਗ ਵੀ ਸੀਗੇ, ਪੀਯੂ ਇਕੱਠੇ ਰਹਿੰਦੇ ਹੋ, ਇਹ ਤੁਹਾਡੇ ਦਿਮਾਗ 'ਚ ਜਿਹੜਾ ਫਲੈਸ਼ਬੈਕ ਹੈ ਉਹ ਕਿੱਦਾਂ ਚੱਲਦਾ ਵੀ ਕਿਹੜੀਆਂ ਗੱਲਾਂ ਯਾਦ ਆਉਂਦੀਆਂ?
ਦੇਖੋ, ਅਸੀਂ ਕਿਉਂਕਿ ਬਹੁਤ ਲੰਬਾ ਸਮਾਂ ਪੀਏਯੂ 'ਚ ਇਕੱਠੇ ਬਿਤਾਇਆ। ਉਸ ਤੋਂ ਬਾਅਦ ਜਦੋਂ ਮੈਂ ਜੋਬ ਮਾਰਕਫੈੱਡ 'ਚ ਆ ਗਿਆ, ਇਹ ਪ੍ਰੋਫੈਸਰ ਲੱਗ ਗਏ, ਕਿਸਾਨ ਮੇਲਿਆਂ 'ਤੇ ਇਕੱਠੇ ਹੋਣਾ, ਵੈਸੇ ਵੀ ਸਾਡੇ ਪਰਿਵਾਰਕ ਸੰਬੰਧ ਇੰਨੇ ਗਹਿਰੇ ਆ ਵੀ ਸਾਡੀਆਂ ਫੈਮਲੀਜ਼ ਇਕੱਠੀਆਂ ਹੀ ਮੂਵ ਕਰਦੀਆਂ, ਚਾਹੇ ਉਹ ਦੇਸ਼ ਵਿਦੇਸ਼ ਜਾਈਏ। ਮੇਰੀ ਬੇਟੀ ਉਹਨਾਂ ਦੀ ਬੇਟੀ, ਮੇਰਾ ਬੇਟਾ ਉਹਨਾਂ ਦਾ ਬੇਟਾ, ਮੇਰੀ ਵਾਈਫ ਉਹਨਾਂ ਦੀ ਵਾਈਫ, ਸਾਰੀ ਬੌਂਡਿੰਗ ਸੀ। ਇਸ ਕਰਕੇ ਅਸੀਂ ਜਿੰਨੇ ਵੀ ਟੂਰ ਕੀਤੇ ਆ, ਇਕੱਠੇ ਕੀਤੇ ਆ, ਤਾਂ ਸਾਡੇ ਪਰਿਵਾਰ ਵਾਸਤੇ ਬਹੁਤ ਵੱਡਾ ਘਾਟਾ ਹੈ। ਬੱਚੇ, ਮੇਰੀ ਬੇਟੀ ਅਮਰੀਕਾ 'ਚ ਰੋਈ ਜਾਂਦੀ ਆ, ਮੈਂ ਆ ਨਹੀਂ ਸਕਦੀ, ਬੇਟਾ ਮੇਰਾ ਆ ਰਿਹਾ, ਚੱਲ ਰਿਹਾ, ਚੱਲ ਪਿਆ, ਸਵੇਰੇ ਪਹੁੰਚ ਜਾਣਾ ਉਹਨੇ। ਸੋ ਸਾਡੀ ਪਰਿਵਾਰਕ ਸਾਂਝ ਹੈ। ਤੇ
ਅੱਛਾ, ਕੱਲ ਕਿਉਂਕਿ ਤੁਸੀਂ ਬਹੁਤ ਨੇੜੇ ਹੋ, ਕੀ ਪ੍ਰੋਗਰਾਮ ਕੱਲ ਦਾ ਕਿਵੇਂ ਉਲੀਕਿਆ ਗਿਆ ਆ, ਕਿਉਂਕਿ ਬਹੁਤ ਸੰਗਤ ਆਉਣ ਦਾ ਅੰਤਿਮ ਦਰਸ਼ਨਾਂ ਦੇ ਲਈ ਇਦਾਂ ਲੱਗਦਾ ਵੀ ਸਾਰਾ ਪੰਜਾਬ ਆਊਗਾ।
ਅਸੀਂ ਜੀ ਕੱਲ੍ਹ ਸਵੇਰੇ ਇੱਥੇ ਰੈਜ਼ੀਡੈਂਸ 'ਤੇ ਆਪਾਂ ਖੜ੍ਹੇ ਹਾਂ, ਇੱਥੇ ਅਸੀਂ 11 ਵਜੇ ਤਿਆਰੀ ਕਰ ਲੈਣੀ ਆ ਤੇ ਅਸੀਂ ਅੰਤਮ ਦਰਸ਼ਨ ਕਰਾ ਕੇ 12 ਵਜੇ ਤੁਰ ਪੈਣਾ ਇੱਥੋਂ। 12 ਵਜੇ ਅਸੀਂ ਲਿਜਾ ਕੇ 1 ਵਜੇ ਅਸੀਂ ਮੋਹਾਲੀ ਦੀ ਸ਼ਮਸ਼ਾਨ ਭੂਮੀ 'ਚ ਸੰਸਕਾਰ ਦਾ ਪਲਾਨ ਬਣਾਇਆ ਹੈ। ਕੋਸ਼ਿਸ਼ ਕਰਾਂਗੇ ਅਸੀਂ ਟਾਈਮ 'ਤੇ ਪਹੁੰਚ ਜਾਈਏ ਉੱਥੇ।
ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ। ਇਹ ਸੀ ਉਹ ਸਾਥੀ ਜਿਹੜਾ ਦੁੱਖ ਸੁੱਖ 'ਚ ਵੀ ਇਕੱਠੇ ਰਿਹਾ, ਫਿਰ ਗੱਲਾਂ ਹੋਈਆਂ, ਫਿਰ ਨਾਲ ਨਾਲ ਚੱਲਦੇ ਰਹੇ, ਛਣਕਾਟਾ ਪੈਂਦਾ ਰਿਹਾ, ਪਰ ਹੁਣ ਉਹ ਛਣਕਾਟਿਆਂ ਦਾ ਆੜੀ ਕੱਲਾ ਛੱਡ ਕੇ ਚਲਾ ਗਿਆ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ Jaswinder Bhalla ਹੁਣਾਂ ਦੇ ਘਰ ਤੋਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।